ਅੱਜ ਦੇ ਨਵੇਂ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਫੈਰੀ ਤੇ ਮੈਨਲੀ ਬੀਚ ਤੇ ਜਾਣਾ। ਉਹ ਸਾਹਮਣੇ ਫੈਰੀ ਲੱਗ ਰਹੀ ਹੈ, ਇਹਦੇ ਵਿੱਚ ਆਪਾਂ ਬੈਠਾਂਗੇ ਤੇ ਇੱਥੋਂ ਅੱਧੇ ਘੰਟੇ ਦੀ ਵਾਟ ਹੈ। ਆਪਾਂ ਮੈਨਲੀ ਬੀਚ ਤੇ ਜਾਵਾਂਗੇ। ਉੱਥੇ ਮੈਨਲੀ ਇੱਕ ਛੋਟਾ ਜਿਹਾ ਟਾਊਨ ਹੈ, ਉੱਥੇ ਬੜੀ ਸੁੰਦਰ ਬੀਚ ਹੈ। ਲਓ ਵੇਖੋ ਜੀ, ਲੋਕ ਆ ਗਏ ਤੇ ਆਪਾਂ ਚੱਲ ਪਏ ਹਾਂ ਮੈਨਲੇ ਵੱਲ। ਪਿੱਛੇ ਵੇਖੋ ਨੀਲਾ ਪਾਣੀ ਸਮੁੰਦਰ ਦਾ। ਫੈਰੀ ਦੀ ਕਾਫੀ ਸਪੀਡ ਆ, ਵੇਖੋ ਜੀ ਕਿਵੇਂ ਪਿੱਛੇ ਨੂੰ ਧੱਕਦੀ ਪਾਣੀ, ਲੀਹਾਂ ਬਣਾਉਂਦੀ ਜਾਂਦੀ ਆ। ਉਹ ਬ੍ਰਿਜ ਦੇ ਕੋਲੋਂ ਆਪਾਂ ਆਏ ਹਾਂ, ਹਾਰਬਰ ਬ੍ਰਿਜ ਜਿਹੜਾ ਕਿ ਬੜਾ ਮਸ਼ਹੂਰ ਹੈ। ਲਓ ਜੀ, ਆਪਣੇ ਨਾਲ ਦੇ ਬੱਚੇ ਵੇਖ ਰਹੇ ਆ ਸਮੁੰਦਰ ਦਾ ਵਿਊ। ਦੇਖੋ ਜੀ, ਨੀਲਾ ਡੰਝ ਪਾਣੀ। ਲਓ ਜੀ, ਵੇਹਣੇ ਆਪਾਂ ਚਾਰ ਚੁਫੇਰਾ। ਉੱਥੇ ਬੀਚ ਤੇ ਆਪਾਂ ਵੇਖਾਂਗੇ ਫਿਰ ਬੀਚ ਦੇ ਨਜ਼ਾਰੇ। ਮੈਨਲੇ ਇੱਕ ਛੋਟਾ ਜਿਹਾ ਟਾਊਨ ਹੈ, ਟਾਊਨ ਵਿੱਚ ਦੀ ਲੰਘ ਕੇ ਅੱਗੇ ਕਹਿੰਦੇ ਵੀ ਉਹਦੇ ਨਾਲ ਹੀ ਬੀਚ ਹੈ, ਉੱਥੇ ਆਪਾਂ ਵੇਖਾਂਗੇ। ਲਓ ਵੇਖੋ ਜੀ, ਫੈਰੀ ਦਾ ਅੰਦਰਲਾ ਹਿੱਸਾ, ਲੋਕ ਬੈਠੇ। ਆਪਾਂ ਬਾਹਰ ਡੈਕ ਤੇ ਦੂਜੀ ਮੰਜ਼ਿਲ ਤੇ ਬੈਠੇ ਹਾਂ, ਉੱਪਰਲੀ ਮੰਜ਼ਿਲ ਤੇ। ਦੋ ਮੰਜ਼ਿਲਾਂ ਹੁੰਦੀਆਂ, ਇੱਕ ਥੱਲੇ ਇੱਕ ਉੱਪਰ। ਆਪਾਂ ਉੱਪਰਲੇ ਬਾਹਰ ਡੈਕ ਤੇ ਬੈਠੇ ਹਾਂ। ਵੇਖੋ ਜੀ, ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਡੈਕ ਜਿਹਾ ਵੀ। ਲੈ ਅੰਦਰ ਦਾ ਹਿੱਸਾ ਵੇਖੋ ਜੀ, ਲੋਕ ਬੈਠੇ। ਵੇਖੋ ਜੀ ਚਾਰ ਚੁਫੇਰਾ ਹੁਣ ਵੇਖੋ ਜੀ ਕਿਵੇਂ ਧੱਕਦਾ ਫਿਰ, ਪਾਣੀ ਦੀ ਪੂਰੀ ਸਪੀਡ ਹੈ। ਲਓ ਜੀ ਵੇਖੋ, ਉਹ ਹਾਰਬਰ ਬ੍ਰਿਜ ਲੁਕ ਗਿਆ, ਇੱਧਰ ਵੇਖਦੇ ਆਪਾਂ। ਜ਼ੂਮ ਕਰਕੇ ਬਾਹਲਾ ਵਿਖਾਈਏ ਨਾ, ਉਹ ਖਰਾਬ ਜਿਹਾ ਹੋ ਜਾਂਦਾ, ਹਿਲਾਈਏ ਤਾਂ ਉਹਨੂੰ। ਨਹੀਂ ਨਹੀਂ, ਹੁਣ ਨਹੀਂ ਹਿਲਾਇਆ। ਲਓ ਜੀ ਫੈਰੀ ਦਾ ਨਜ਼ਾਰਾ, ਪਾਣੀ ਕਿਵੇਂ ਧੱਕਦਾ ਹੈ। ਇੱਧਰ ਸਾਰਾ ਪਿੱਛੇ ਸ਼ਹਿਰ, ਇੱਧਰ ਵੀ ਸ਼ਹਿਰ ਹੈ, ਉਹ ਦੂਰ ਸ਼ਹਿਰ, ਲੋਕ ਇੱਧਰ ਵੇਖਦੇ ਸ਼ਹਿਰ। ਪਿੱਛੇ ਫੈਰੀ।
ਕੈਮਰਾ। ਆਪਾਂ ਮੈਨਲੀ ਟਾਊਨ ਆ ਗਏ ਹਾਂ। ਇੱਥੇ ਹੁਣ ਦਵਾ ਡੈਕ ਦੇ ਉੱਤੇ, ਬੰਦਰਗਾਹ ਦੇ ਉੱਤੇ ਹੁਣ ਲਾਉਣਗੇ ਫੈਰੀ ਨੂੰ। ਲਓ ਜੀ, ਸਮੁੰਦਰ ਦਾ ਵੇਖੋ ਨਜ਼ਾਰਾ। ਇਹ ਕਿਸ਼ਤੀ ਆ ਗਈ ਇੱਥੇ, ਡੈਕ ਤੇ ਲੱਗ ਗਈ ਹੈ। ਆਪਾਂ ਨੂੰ ਇਹਦੇ ਉਤਰਾਂਗੇ ਥੱਲੇ। ਉੱਪਰਲੀ ਮੰਜ਼ਿਲ ਤੇ ਸੀਗੇ, ਆਪਾਂ ਹੁਣ ਥੱਲੇ ਜਾਂਦੇ ਹਾਂ। ਥੱਲੇ ਜਾ ਕੇ ਫਿਰ ਬਾਹਰ ਆਪਾਂ ਬਾਜ਼ਾਰ ਵਿੱਚ ਦੀ, ਕਹਿੰਦੇ ਵੀ ਉੱਥੇ ਬਾਜ਼ਾਰ ਵਿੱਚ ਦੀ ਜਾ ਕੇ ਬੀਚ ਤੇ ਜਾਵਾਂਗੇ। ਲਓ ਵੇਖੋ ਜੀ ਨਜ਼ਾਰਾ, ਥੱਲੇ ਨੂੰ ਚੱਲ ਰਹੇ ਹਾਂ ਆਪਾਂ। ਵੇਖੋ ਜੀ ਸਵਾਰੀਆਂ, ਉਹ ਸਮੁੰਦਰ ਤੇ ਲੱਗੀਆਂ ਫੈਰੀਆਂ। ਟਾਊਨ ਦਾ ਵੇਖਦੇ ਆਪਾਂ ਮਨਮੋਹਕ ਦ੍ਰਿਸ਼। ਸ਼ਹਿਰ 'ਚ ਇੱਥੇ ਬੀਚ ਹੈ, ਬੀਚ ਵੇਖਣੇ ਆਪਾਂ ਆਏ ਸੀ ਫੈਰੀ ਤੇ। ਤਾਂ ਵੇਖੋ ਜੀ ਮੈਨਲੀ ਸ਼ਹਿਰ ਦਾ ਬਾਜ਼ਾਰ। ਤੇ ਹੁਣ ਅੱਗੇ ਆਪਾਂ ਜਾਵਾਂਗੇ ਬੀਚ ਤੇ। ਇਹ ਬਾਜ਼ਾਰ ਹੈ, ਵੇਖੋ ਬਾਜ਼ਾਰ ਦੀਆਂ ਰੌਣਕਾਂ। ਆਹ ਸੀਗਲ ਹੈ, ਆਪਣੇ ਕਬੂਤਰ ਜੇ, ਸਮੁੰਦਰੀ ਕਬੂਤਰ। ਆਓ ਚੱਲ ਗਏ ਬਈ, ਆ ਜਾਓ। ਵੇ ਸਮੁੰਦਰੀ, ਚਲੋ ਚਲੋ, ਆ ਜਾਓ, ਆ ਜਾਓ, ਆ ਜਾਓ। ਵੇਖੋ ਅੰਗਰੇਜ਼ ਕੁੱਤਾ ਲਈ ਫਿਰਦਾ। ਠੀਕ ਹੈ। ਲਓ ਸਮੁੰਦਰ ਦੇਖ ਤੇਰਾ ਕੁੱਤਾ ਲੈ ਟਰੈ ਚੁੱਕਾ। ਲੈ ਆ ਜਾ ਵੀ, ਸਮੁੰਦਰ ਵੇਖੀਏ ਆਪਾਂ। ਕਿਵੇਂ ਹਜੇ ਨਹੀਂ? ਹੁਣ ਠੀਕ ਹੈ। ਲਓ ਵੀ ਲੰਘ ਗਏ ਆਪਾਂ ਸੜਕ। ਇੱਥੇ ਵੀ ਸੜਕ ਵੀ ਪਾਰ ਕਰਨੀ ਪੈਂਦੀ ਹੈ ਵੇਖ ਕੇ। ਆ ਵੇਖੋ ਜੀ ਅੱਗੇ ਸਮੁੰਦਰ ਦਾ ਧਾਰਾ, ਹਵਾ ਬਹੁਤ ਵਗਦੀ ਸਮੁੰਦਰ ਤੇ, ਹਨਾ? ਇਹ ਕੀ ਹੈ? ਮੈਨਲੀ ਬੀਚ। ਲਓ ਜੀ, ਮੈਨਲੀ ਬੀਚ ਵੇਖ ਰਹੇ ਹਾਂ ਆਪਾਂ। ਲਓ ਜੀ ਵੇਖੋ ਮੈਨਲੀ ਬੀਚ, ਦੁਨੀਆ ਬੈਠੀ ਹੈ ਚਾਰ ਚੁਫੇਰਾ ਮੈਨਲੀ ਬੀਚ ਦਾ। ਦੇਖੋ ਸਮੁੰਦਰ ਮਾਰਦਾ ਛੱਲਾਂ, ਪਾਣੀ ਪਿੱਛੇ ਨੀਲਾ, ਅੱਗੇ ਹਰਾ।
ਇੱਧਰ ਬਾਜ਼ਾਰ ਆਪਾਂ ਵੇਖਿਆ ਸੀ, ਇੱਧਰੋਂ ਆਏ ਆਪਾਂ ਫੈਰੀ ਤੋਂ ਉਤਰ ਕੇ। ਲਓ ਜੀ, ਆਪਾਂ ਇੱਧਰ ਹੋਰ ਵੇਹਣੇ ਆ ਸਮੁੰਦਰ ਦਾ ਨਜ਼ਾਰਾ। ਦੇਖੋ, ਹੁਣ ਆਪਾਂ ਇਹਨੂੰ ਜ਼ੂਮ ਕਰਕੇ ਵੇਖਦੇ ਹਾਂ ਨੇੜੇ ਸਮੁੰਦਰ ਨੂੰ। ਲਓ ਜੀ, ਵੇਖੋ, ਲੋਕ ਵਿੱਚ ਨਹਾਈ ਵੀ ਜਾਂਦੇ ਆ। ਦੇਖੋ, ਇੰਨੀ ਦੁਨੀਆ ਖੜੀ ਹੈ। ਲਓ ਜੀ, ਠੰਡੀ ਠੰਡੀ ਵਗਦੀ ਹਵਾ। ਸਮੁੰਦਰ ਤੇ ਹਵਾ ਤੇਜ਼ ਹੀ ਹੁੰਦੀ ਹੈ। ਆਪਾਂ ਕਰਦੇ ਹਾਂ ਹੁਣ ਜ਼ੂਮ ਆਊਟ। ਲਓ ਜੀ, ਜ਼ੂਮ ਆਊਟ ਹੋ ਗਿਆ। ਬਹੁਤ ਦੂਰ ਤਾਈਂ ਸਮੁੰਦਰ ਹੈ। ਮੈਨਲੀ ਬੀਚ ਤੇ ਲੈਨੇ ਆਪਾਂ ਨਜ਼ਾਰਾ। ਵੇਖੋ ਦੂਰ ਤਾਈਂ ਕੰਮ। ਚਲੋ ਜੀ, ਅੱਗੇ ਨੇੜੇ ਚੱਲੀਏ, ਉੱਥੇ ਉਹ ਕਿਨਾਰੇ ਤੇ ਚੱਲੀਏ ਉੱਥੇ। ਆ ਜਾ ਵੀ, ਸਮੁੰਦਰ ਦਾ ਵੇਖੀਏ ਨਜ਼ਾਰਾ ਆਪਾਂ, ਨੇੜਿਓਂ ਛੱਲਾਂ ਵੇਹਣੇ ਆ। ਆ ਜਾਓ, ਆ ਜਾਓ, ਨੇੜੇ ਵੇਹਣੇ ਛੱਲਾਂ। ਤੁਹਾਡੀ ਫੋਟੋ ਲੈ ਚਲੋ, ਤੁਹਾਡੀ ਫੋਟੋ ਲਾਈਏ ਵਿੱਚ। ਚਲੋ ਚਲੋ, ਠੀਕ ਹੈ ਤੁਹਾਡੀ ਫੋਟੋ। ਹਾਂ, ਚਲੋ ਚਲੋ ਅੱਗੇ ਨੇੜੇ। ਦੇਖੋ ਇੱਧਰ ਆ ਰਹੇ ਆ। ਪਾਣੀ ਦੂਰ ਤਾਈਂ ਆ ਸਕਦਾ, ਨੇੜੇ ਤਾਈਂ? ਲਓ ਜੀ, ਵੇਖੋ ਛੱਲਾਂ ਵੇਖੋ। ਇੱਥੋਂ ਤਾਈਂ ਆਜੂ ਪਾਣੀ? ਇੱਥੇ ਨਹੀਂ ਆਉਂਦਾ ਹੈ। ਹਾਂ, ਅੱਛਾ,
ਓਏ ਦਾਦੂ, ਆ ਗਿਆ ਪਾਣੀ।
ਆ ਗਿਆ, ਆ ਗਿਆ, ਆ ਗਿਆ ਕਜਰਾ ਆ ਗਿਆ ਦੀ ਪਾਣੀ ਹੈ ਨਾ। ਵੇਖ, ਜ਼ੂਮ ਕਰਦੇ, ਜ਼ੂਮ ਜ਼ੂਮ ਕਰਦੇ, ਜ਼ੂਮ।
ਇਹ ਬੱਟੀ ਪਾਣੀ ਨਾਲ ਇੱਧਰ ਆ।
ਵੇਖ ਵੇਖ, ਆਉਂਦਾ,
ਦਾਦੂ, ਹੋਰ ਨੇੜੇ ਆ ਗਿਆ।
ਆ ਗਿਆ, ਆ ਗਿਆ। ਨਹੀਂ ਆਉਂਦਾ, ਨਹੀਂ ਆਉਂਦਾ।
ਉਹ ਆ ਗਿਆ।
ਆਈ ਦੀ ਬੜੀ ਦੂਰ ਆ ਗਿਆ ਓਏ। ਹੈਂ, ਬੱਲੇ ਬੱਲੇ ਬੱਲੇ। ਵੇਖ ਆ ਤੇਰੇ ਸੀਗਲ ਜੇ ਬਾਹਲੇ ਆ, ਆ ਸਮੁੰਦਰੀ ਕਬੂਤਰ ਜੇ। ਵੇਖ ਵੇ ਸਮੁੰਦਰੀ ਕਬੂਤਰ ਵੇਖ, ਮੱਛੀਆਂ ਭਾਲਦੇ ਕਿਵੇਂ ਫਿਰਦੇ। ਇਧਰ ਵੇਖੋ ਦੁਨੀਆ। ਲਓ ਜੀ,
ਠੀਕ ਹੈ, ਆਪਾਂ ਅੱਗੇ ਜਾ ਸਕਦੇ ਹੋ। ਦਾਦੂ, ਹੋਰ ਅੱਗੇ ਆ ਜਾਓ।
ਓਏ ਉਦੋਂ ਦਾ ਫਿਰ ਆ ਪਾਣੀ ਆਵਾ, ਪੈਰ ਭਿੱਜ ਜਾਣਗੇ ਆਪਣੇ।
ਹੁਣ ਨਹੀਂ ਹੁੰਦਾ, ਹੁਣ ਹੱਥ ਹੱਥ ਥੋੜਾ ਜਿਹਾ ਕੱਟ ਗਿਆ।
ਹੈਂ, ਘਟ ਗਿਆ। ਲਓ ਜੀ,
ਬੂਟ ਤੇ ਥੋੜੇ ਜਿਹੇ ਨਿਸ਼ਾਨ ਪੈ ਗਏ।
ਕਿਹਦੇ?
ਕੋਈ ਵੀ ਨਹੀਂ।
ਉਹ ਉਧਰ ਬਾਹਲੇ ਜਵਾਕ ਜੇ, ਉਧਰ ਚਲ ਗਿਆ ਜੋ।
ਠੀਕ ਹੈ, ਲੈਫਟ ਲੈਫਟ।
ਹੈਂ,
ਦਾਦੂ, ਦਾਦੂ, ਇੱਥੇ ਇੱਥੇ ਵੀਡੀਓ ਬਣਾ, ਇੱਕ ਛਾਲ ਮਾਰਦੇ ਆ ਆਪਾਂ।
ਲਓ ਜੀ, ਵੇਖੋ ਪੈਰਾਗਲਾਈਡਿੰਗ ਕਰਦੇ ਆਹ ਬੰਦਾ।
ਵਿੱਚ ਆ।
ਉਹ ਕਮਾਲ ਕਰੀ ਜਾਂਦਾ ਇਹਦਾ ਯਾਰ।
ਜ਼ੀਰੋ ਸੈਕਿੰਡ।
ਬੱਲੇ ਬੱਲੇ ਬੱਲੇ। ਵੇਖੋ ਜੀ, ਪੈਰਾਗਲਾਈਡਿੰਗ ਕਰ ਰਿਹਾ। ਉਤਰ ਗਿਆ ਬੰਦਾ। ਪੂਰਾ ਜੁਗਾੜ ਆ ਬਈ ਇੱਥੇ। ਲਓ ਜੀ, ਫਰੰਟ ਕੈਮਰੇ ਰਾਹੀਂ ਆਪਾਂ ਦਰਿਆ ਦਾ ਝਾਕਾ ਵੇਖਦੇ ਆ। ਦੇਖੋ ਪਿੱਛੇ ਦੁਨੀਆ ਜਨਤਾ ਤੇ ਇੱਧਰ ਵੇਖਦੇ ਆ, ਇੱਧਰ ਪਿਛਲਾ ਪਾਸਾ। ਆਪਾਂ ਮੈਨਲੀ ਬੀਚ ਵੇਖ ਕੇ ਵਾਪਸ ਆ ਗਏ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਅਗਲੇ ਵਲੌਗ ਵਿੱਚ। ਮਿਹਰਬਾਨੀ, ਸ਼ੁਕਰੀਆ, ਰੱਬ ਰਾਖਾ।